21 ਜੁਲਾਈ 2024, ਦਿਨ ਐਤਵਾਰ, ਬੁੱਧ ਪੂਰਨਿਮਾ। ਦੋਸਤੋ, ਉਸ ਦਿਨ ਜਿਨ੍ਹਾਂ ਨੂੰ ਐਨਜ਼ਾਈਟੀ ਆ ਜਾਂ ਮਾਨਸਿਕ ਪਰੇਸ਼ਾਨੀ ਆ, ਕੰਮ 'ਚ ਮਨ ਨਹੀਂ ਲੱਗਦਾ, ਜਿਹੜੇ ਬੱਚੇ ਨੇ ਅਗਰ ਉਹ ਪੜ੍ਹਾਈ ਦੇ ਵਿੱਚ ਮਨ ਨਹੀਂ ਲਗਾਉਂਦੇ, ਖੇਡਣ ਕੁੱਦਣ ਦੇ ਵਿੱਚ ਉਹਨਾਂ ਦਾ ਬਹੁਤ ਜ਼ਿਆਦਾ ਮਨ ਰਹਿੰਦਾ ਕਿਉਂਕਿ ਉਹ ਪੜ੍ਹਾਈ ਤੋਂ ਬਹੁਤ ਦੂਰ ਜਾ ਰਹੇ ਨੇ, ਤੇ ਬਿਨਾਂ ਮਤਲਬ ਤੋਂ ਮਾਨਸਿਕ ਪਰੇਸ਼ਾਨੀ, ਕਾਰੋਬਾਰ ਦਾ ਨਾ ਵਧਣਾ, ਤਾਂ ਦੋਸਤੋ ਉਹਦੇ ਲਈ ਸਭ ਤੋਂ ਵਧੀਆ ਦਿਨ ਆ। ਇਹ ਇੱਕ ਮਹੱਤਵਪੂਰਨ ਦਿਨ ਆ ਤੁਹਾਡੇ ਲਈ, ਇਹ ਤੁਹਾਡੀ ਜ਼ਿੰਦਗੀ ਦੇ ਵਿੱਚ ਅਹਿਮ ਦਿਨ ਆਉਂਦਾ। ਦੋਸਤੋ, ਇਹਦੇ ਲਈ ਉਪਾਅ ਦੱਸਣ ਜਾ ਰਹੇ ਹਾਂ, ਬੜਾ ਹੀ ਵਧੀਆ ਉਪਾਅ ਆ। ਉਸ ਦਿਨ ਜਿੱਦਣ ਬੁੱਧ ਪੂਰਨਿਮਾ ਵਾ 21 ਜੁਲਾਈ ਨੂੰ ਸਵੇਰੇ ਜਲਦੀ ਉੱਠ ਕੇ ਪੀਲੇ ਮਿੱਠੇ ਚੌਲ ਬਣਾਉਣੇ ਆ ਦੋਸਤੋ, ਤੇ ਵਿਸ਼ਨੂੰ ਭਗਵਾਨ ਦੇ ਮੰਦਿਰ ਜਾ ਕੇ ਮੱਥਾ ਟੇਕਣ ਤੋਂ ਬਾਅਦ, ਭੋਗ ਲਵਾਉਣ ਤੋਂ ਬਾਅਦ ਸਾਰੇ 'ਚ ਵੰਡ ਦਿਓ ਜਿੰਨੇ ਵੀ ਲੋਕ ਨੇ।